ਅੱਜ ਇੱਕ ਵਾਰੀ ਹੋਰ ਇੱਕ ਨਵੇਂ ਵਿਨਰ ਦੇ ਨਾਲ ਤੇ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਵਿਨਰ ਦੀ ਗੱਲ ਕਰਦੇ ਆ ਜਿਨ੍ਹਾਂ ਦਾ ਲੱਗਿਆ ਨੱਬੇ ਹਜ਼ਾਰ ਰੁਪਏ ਦਾ ਇਨਾਮ ਨੌਂ ਤਰੀਕ ਨੂੰ ਇੱਕ ਵਜੇ ਗਿਆਰਾਂ ਜ਼ੀਰੋ ਚੁਰਾਸੀ ਨੰਬਰ ਤੇ। ਵਿਨਰ ਦੇਖੋ ਜੀ ਤੁਸੀਂ ਪਹਿਲਾਂ, ਬਿਲਕੁਲ ਹੀ ਸਿੰਪਲ। ਲੋਕ ਜੇ ਕਹਿੰਦੇ ਆ ਨਾ ਜਿਹੜੇ ਕਿ ਯਾਰ ਸੈਟਿੰਗ ਨਾਲ ਇਨਾਮ ਨਿਕਲਦਾ ਜਾਂ ਇਹਨਾਂ ਦੇ ਬੰਦੇ ਹੀ ਹੁੰਦੇ ਆ, ਤੁਹਾਨੂੰ ਦਿਖਾ ਦਿੰਦੇ ਆ, ਕੋਈ ਸੈਟਿੰਗ ਨਹੀਂ, ਕੋਈ ਬੰਦੇ ਨਹੀਂ, ਇੱਕ ਨਾਰਮਲ ਇਨਸਾਨ ਦਾ ਇਨਾਮ ਨਿਕਲਿਆ। ਅੱਜ ਦੂਜਾ ਪ੍ਰਾਈਜ਼ ਦਸ ਦਸ ਨੌ ਨੌ ਹਜ਼ਾਰ ਰੁਪਏ ਦੇ ਦਸ ਇਨਾਮ ਨਿਕਲੇ ਆ ਛੇ ਰੁਪਏ ਵਾਲੀ ਟਿਕਟ 'ਚ, ਜਿਹਨੂੰ ਛੋਟੀ ਟਿਕਟ ਇੱਕ ਸੌ ਵੀਹ ਰੁਪਏ ਦੀ ਟਿਕਟ ਸੀ, ਦਸ ਸੀਰੀਜ਼ ਦੀ ਲੋਟਰੀ ਸੀ। ਤੇ ਗੱਲਬਾਤ ਕਰਦੇ ਆ ਅੱਜ ਵਿਨਰ ਦੇ ਨਾਲ। ਹਾਂਜੀ ਸਰ, क्या नाम है आपका?
विकास।
तो आपको मतलब कैसे हुआ कि मैं यार आज एक लॉटरी डालता हूँ, अपनी किस्मत आजमाता हूँ?
नौ तारीख को मेरा भाई आया था, उसने टिकट डाली, वो चला गया अहमदाबाद।
हम्म।
आज सुबह फ़ोन किया कि भाई तुम्हारी लॉटरी लग गई। तब मैं
तो आपको नौ तारीख के बाद आज पता लगा कि आपका इनाम निकला।
हाँ हाँ जी, आज पता पड़ा।
हम तो इनको कब से ढूंढ रहे थे कि यार ਸਾਡਾ ਨੌਂ ਹਜ਼ਾਰ ਰੁਪਏ ਵਾਲਾ ਵਿਨਰ ਹੈਗਾ ਕਿੱਥੇ ਹੈ। ਅੱਜ ਤੁਹਾਡੇ ਸਾਹਮਣੇ ਨੌਂ ਹਜ਼ਾਰ ਦਾ ਵਿਨਰ ਸਾਡੇ ਦੋ ਦਿਨ ਦੀ ਮਿਹਨਤ ਤੋਂ ਬਾਅਦ ਤੁਹਾਡੇ ਸਾਹਮਣੇ ਖੜਾ। अच्छा, आपको पता कैसे लगा कि इसी स्टॉल से लॉटरी डालनी है यार?
भाई ने बताया था।
कि इधर से ही डालो?
हाँ जी।
विश्वास था इधर से कि इनाम निकलेगा तो पैसे मिल ही जाएंगे।
हाँ। हाँ जी, हाँ जी।
ਇਹ ਬਹੁਤ ਵੱਡੀ ਗੱਲ ਹੈ ਜੀ, ਲੋਕ ਸਾਡੇ ਤੇ ਭਰੋਸਾ ਕਰਦੇ ਆ ਤੇ ਅਸੀਂ ਉਹਨਾਂ ਦੇ ਮਿਹਨਤ ਭਰੋਸੇ ਤੇ ਖਰੇ ਉਤਰਦੇ ਆ। ਇਨਾਮ ਭਾਵੇਂ ਸੌ ਰੁਪਏ ਦਾ ਹੋਵੇ, ਭਾਵੇਂ ਕਰੋੜ ਤੱਕ ਦਾ ਹੋਵੇ, ਸਾਰੇ ਇਨਾਮ ਅਸੀਂ ਕਲੇਮ ਕਰਵਾ ਕੇ ਦਿੰਦੇ ਆ। ਵਿਨਰ ਨੂੰ ਸਾਹਮਣੇ ਲੈ ਕੇ ਆਉਂਦੇ ਆ, ਜਿਵੇਂ ਅੱਜ ਤੁਹਾਡੇ ਸਾਹਮਣੇ ਨਾਲ ਸਾਡੇ ਵਿਨਰ ਖੜੇ ਆ ਜੀ। ਇਹਨਾਂ ਦਾ ਨੱਬੇ ਹਜ਼ਾਰ ਰੁਪਏ ਇਨਾਮ ਨਿਕਲਿਆ। ਕਬਾੜ ਦਾ ਕੰਮ ਕਰਦੇ ਸੀ, ਕਬਾੜੀ का काम करते थे ना?
हाँ, कबाड़ का।
कितने पैसे कमाते थे?
कमा लेते महीने में दस पंद्रह हज़ार रुपये।
ਦੇਖ ਲਓ, ਪੰਦਰਾਂ ਹਜ਼ਾਰ ਰੁਪਏ ਮਹੀਨਾ ਕਮਾਉਂਦੇ ਸੀਗੇ, ਨੱਬੇ ਹਜ਼ਾਰ ਦਾ ਇਨਾਮ ਆਇਆ। ਬਹੁਤ ਸਪੋਰਟ ਹੁੰਦੀ ਹੈ। ਇੱਕ ਨੱਬੇ ਹਜ਼ਾਰ ਰੁਪਏ ਨਾਲ ਇਹਨਾਂ ਦਾ ਪੂਰਾ ਮਤਲਬ ਜੋ ਵੀ ਕੰਮਕਾਜ ਪੈਸੇ ਪਾਣੇ ਸੀ ਉਹ ਪੂਰੇ ਹੋ ਜਾਣਗੇ। लगता है नब्बे हज़ार से कुछ ना कुछ हो जाएगा?
हाँ, बहुत कुछ हो जाएगा।
खुश हो आप?
हाँ जी।
मतलब आज घर पे जाके बताओगे कि मेरा इनाम निकला?
और क्या, बताएंगे ही।
ਚਲੋ ਬਹੁਤ ਵਧੀਆ ਜੀ। ਇਦਾਂ ਹੀ ਤੁਸੀਂ ਇਹ ਦੁੱਗਰੀ ਦੀ ਦੁਕਾਨ ਤੇ ਖੜੇ ਆ ਅਸੀਂ, ਗਾਂਧੀ ਬ੍ਰਦਰਸ ਦੀ ਇਹ ਬ੍ਰਾਂਚ ਹੈ। ਪੂਰੇ ਇੱਕ ਸਾਲ ਤੋਂ ਜ਼ਿਆਦਾ ਹੋ ਗਿਆ ਇੱਥੇ ਤੇ ਲੋਕ ਕਹਿੰਦੇ ਸੀ ਕਿ ਇੱਧਰ ਇਨਾਮ ਨਹੀਂ ਨਿਕਲਦੇ, ਇੱਧਰ ਤਾਂ ਇਨਾਮਾਂ ਦੀ ਝੜੀ ਲੱਗੀ ਹੋਈ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਅਗਸਤ ਦੇ ਮਹੀਨੇ ਦੀ ਗੱਲ ਕਰਾਂ ਤਾਂ ਬੇਤਾਸ਼ਾ ਇਨਾਮ, ਨੱਬੇ ਹਜ਼ਾਰ, ਨੌਂ ਲੱਖ, ਢਾਈ ਲੱਖ, ਦੋ ਲੱਖ ਪੱਚੀ ਹਜ਼ਾਰ, ਨੱਬੇ ਹਜ਼ਾਰ ਦੇ ਦੋ ਤਿੰਨ ਇਨਾਮ, ਪੰਜ ਪੰਜ ਨੌ ਨੌ ਹਜ਼ਾਰ ਰੁਪਏ ਦੇ ਇਨਾਮ, ਕਿੰਨੇ ਇਨਾਮ ਕੱਢ ਚੁੱਕੇ ਆ ਇਸ ਬ੍ਰਾਂਚ ਦੇ ਉੱਤੇ। ਤੇ ਤੁਹਾਡੀ ਵੇਟ ਕਰ ਰਹੇ ਆ, ਤੁਸੀਂ ਜਲਦੀ ਜਲਦੀ ਆਓ ਤੇ ਸੱਤ ਕਰੋੜ ਦੀ ਇੱਕ ਲੱਕੀ ਟਿਕਟ ਲੈ ਕੇ ਜਾਓ ਗਾਂਧੀ ਬ੍ਰਦਰਸ ਦੀ ਇਸ ਬ੍ਰਾਂਚ ਤੋਂ। ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਆਲੇ ਦੁਆਲੇ ਦੀ ਗੱਲ ਨਾ ਸੁਣਿਓ, ਲੋਕੀ ਬਹੁਤ ਕੁਝ ਕਹਿਣਗੇ, ਗਾਂਧੀ ਇੱਦਾਂ, ਗਾਂਧੀ ਉੱਦਾਂ। ਤੁਸੀਂ ਸਿਰਫ ਸਾਡੇ ਤੇ ਵਿਸ਼ਵਾਸ ਰੱਖ ਕੇ ਆਣਾ ਤੇ ਜਦੋਂ ਤੁਹਾਡਾ ਇਨਾਮ ਨਿਕਲੇਗਾ ਉਹਨਾਂ ਨੂੰ ਆਪੇ ਜਵਾਬ ਮਿਲ ਜਾਏਗਾ ਜਿਹੜੇ ਸਾਡੇ ਬਾਰੇ ਬੋਲਦੇ ਆ ਪੁੱਠਾ ਤੇ ਸਿੱਧਾ। ਸਾਨੂੰ ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ, ਸਾਡੀ ਮਿਹਨਤ ਉਹਨਾਂ ਨੂੰ ਜਵਾਬ ਦੇਗੀ, ਕਿਉਂਕਿ ਬੋਲਣ ਨਾਲ ਨਹੀਂ, ਕੰਮ ਕਰਕੇ ਜਵਾਬ ਦੇਵਾਂਗੇ, ਕੰਮ ਤੇ ਭਰੋਸਾ ਰੱਖਦੇ ਹਾਂ। ਤੇ ਉਮੀਦ ਕਰਦੇ ਹਾਂ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਵਿਨਰ ਦੇ ਨਾਲ। ਧੰਨਵਾਦ।